ਅ, ਸਤਿ ਸ਼੍ਰੀ ਅਕਾਲ ਜੀ, ਮੈਂ ਧਰਮਿੰਦਰ ਸਿੰਘ, ਜਨਰਲ ਸੈਕਟਰੀ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਪੰਜਾਬ। ਪੂਰੇ ਪੰਜਾਬ ਦੇ ਵਿੱਚ ਨੌਜਵਾਨੀ ਜਿਹੜੀ ਬੇਰੁਜ਼ਗਾਰੀ ਦਾ ਸੰਤਾਪ ਹੰਢਾ ਰਹੀ ਹੈ ਤੇ ਲਗਾਤਾਰ ਨਸ਼ੇ ਦੇ ਕਾਰੋਬਾਰ ਦੇ ਵਿਰੁੱਧ ਵੀ ਲਗਾਤਾਰ ਸੰਘਰਸ਼ ਕਰ ਰਹੀ ਹੈ, ਉੱਥੇ ਹੀ ਅੱਜ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਵੱਲੋਂ ਪਿੰਡ-ਪਿੰਡ ਯੂਨਿਟਾਂ ਬਣਾਉਣ ਦਾ ਜਿਹੜਾ ਪ੍ਰੋਗਰਾਮ ਚੱਲਦਾ ਪਿਆ ਆ, ਉਹਦੇ ਤਹਿਤ ਅੱਜ ਹੁਸ਼ਿਆਰਪੁਰ ਜ਼ਿਲ੍ਹੇ ਦੇ ਮੁਕੇਰੀਆਂ ਦੇ ਵਿੱਚ ਪਿੰਡ ਚੰਗੜਮਾ ਦੇ ਵਿੱਚ ਪਿੰਡ ਦੀ ਯੂਨਿਟ ਕਮੇਟੀ ਦਾ ਚੋਣ ਕੀਤੀ ਗਈ ਹੈ, ਜਿਹਦੇ ਵਿੱਚ ਉਨੱਤੀ ਮੈਂਬਰੀ ਜਿਹੜੀ ਹੈ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੀ ਕਮੇਟੀ ਦੀ ਚੋਣ ਕੀਤੀ ਹੈ, ਜਿਹਦੇ ਪ੍ਰਧਾਨ ਵਿਨੋ- ਵਿਨੋਦ ਕੁਮਾਰ ਜੀ ਤੇ ਨਾਲ ਸਕੱਤਰ ਜਿਹੜੇ ਹੈ ਆਪਾਂ ਮਨੋਜ ਕੁਮਾਰ ਜੀ ਜਿਹੜੇ ਲਗਾਏ ਹੈ ਤੇ ਸਾ- ਸਾਹਿਲ ਹੈ ਸਾਹਿਤ ਸਾਹਿਤ ਕੁਮਾਰ ਜੀ ਜਿਹੜੇ ਇੱਥੋਂ ਦੀ ਕਮੇਟੀ ਦੇ ਖਜ਼ਾਨਚੀ ਹੋਣਗੇ। ਅ, ਮੈਂ ਇਸ ਵੀਡੀਓ ਦੇ ਮਾਧਿਅਮ ਦੇ ਨਾਲ ਇਲਾਕੇ ਦੇ ਨੌਜਵਾਨਾਂ ਨੂੰ ਇਹ ਸੱਦਾ ਦਿੰਦਾ ਵੀ ਨੌਜਵਾਨਾਂ ਨੂੰ ਪਿੰਡ-ਪਿੰਡ ਜਥੇਬੰਦ ਹੋਣ ਦੀ ਲੋੜ ਹੈ ਤੇ ਅਸੀਂ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਮੈਂਬਰ ਬਣਨ ਤੇ ਪਿੰਡ-ਪਿੰਡ ਨੌਜਵਾਨਾਂ ਦੀਆਂ ਕਮੇਟੀਆਂ ਬਣਾਉਣ ਦਾ ਸੱਦਾ ਦਿੰਦੇ ਹਾਂ। ਅੱਜ ਪਿੰਡ ਚੰਗੜਮਾ ਦੇ ਵਿੱਚ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੀ ਕਮੇਟੀ ਦੀ ਚੋਣ ਕੀਤੀ ਗਈ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ ਬਰਾਬਰ ਵਿੱਦਿਆ, ਸਿਹਤ ਤੇ ਰੁਜ਼ਗਾਰ ਦੇ ਲਈ ਇਹ ਜਥੇਬੰਦੀ ਲੜਦੀ ਹੈ, ਉੱਥੇ ਹੀ ਪਿੰਡ ਪੱਧਰੀ ਵੀ ਜਿੰਨੇ ਸਮਾਜਿਕ ਸਾਡੇ ਮੁੱਦੇ ਹੈ ਉਹਨਾਂ ਦੇ ਲਈ ਵੀ ਸੰਘਰਸ਼ ਕਰਦੀ ਹੈ ਤੇ ਪਿੰਡ ਦੇ ਮੁੱਦਿਆਂ ਨੂੰ, ਮਸਲਿਆਂ ਨੂੰ ਲੈ ਕੇ ਆਉਣ ਵਾਲੇ ਸਮੇਂ ਦੇ ਵਿੱਚ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੀ ਯੂਨਿਟ ਚੰਗੜਮਾ ਦੇ ਵੱਲੋਂ ਜਿਹੜਾ ਹੈ ਐਕਸ਼ਨ ਤੇ ਸੱਦੇ ਦਿੱਤੇ ਜਾਣਗੇ। ਅਸੀਂ ਇਹ ਅਪੀਲ ਕਰਦੇ ਹਾਂ ਨੌਜਵਾਨਾਂ ਨੂੰ ਵੀ ਪਿੰਡ-ਪਿੰਡ ਆ ਕੇ ਜਥੇਬੰਦ ਹੋਵੋ ਤਾਂ ਕਿ ਜਿਹੜੀਆਂ ਆਪਣੀਆਂ ਨੌਜਵਾਨਾਂ ਦੀਆਂ ਮੰਗਾਂ ਨੂੰ ਲੈ ਕੇ ਆਉਣ ਵਾਲੇ ਸਮੇਂ ਦੇ ਵਿੱਚ ਨੌਜਵਾਨਾਂ ਨੂੰ ਵੱਡੀ ਗਿਣਤੀ ਦੇ ਵਿੱਚ ਜਥੇਬੰਦ ਕਰਕੇ ਜਿਹੜਾ ਹੈ ਸੰਘਰਸ਼ ਜਿਹੜਾ ਹੈ ਉਹ ਲੜਿਆ ਜਾ ਸਕੇ ਤੇ ਸਰਕਾਰਾਂ ਨੂੰ ਨੌਜਵਾਨਾਂ ਦੇ ਮੁੱਦਿਆਂ ਦੇ ਵੱਲ ਨੂੰ ਧਿਆਨ ਦਿਵਾਇਆ ਜਾ ਸਕੇ, ਤਾਂ ਕਿ ਨੌਜਵਾਨਾਂ ਦੇ ਲਈ ਰੁਜ਼ਗਾਰ ਦਾ ਪ੍ਰਬੰਧ ਹੋ ਸਕੇ ਤੇ ਪੰਜਾਬ ਦੇ ਵਿੱਚ ਨਸ਼ੇ ਦਾ ਖਾਤਮਾ ਹੋ ਸਕੇ। ਧੰਨਵਾਦ ਜੀ।